aam admi party ਦੀ ਇੱਕ ਵਲੰਟੀਅਰ ਐਨ ਤਿਆਰ ਬਰ ਤਿਆਰ ਹੋ ਕੇ ਘਰੋਂ ਜਾਂਦੀ ਹੈ ਵੀ ਅੱਜ ਮੈਂ ਮੁੱਖ ਮੰਤਰੀ ਸਾਹਿਬ ਨਾਲ ਇੱਕ ਵੀਡੀਓ ਸ਼ੂਟ ਕਰਕੇ ਆਉਣੀ ਹੈ। ਆਪਦੇ ਪਤੀ ਨੂੰ ਕਹਿੰਦੀ ਹੈ ਤੂੰ ਦੂਜੇ ਪਾਸੇ ਪੂਰਾ ਚੰਗੀ ਤਰੀਕੇ ਨਾਲ ਐਂਗਲ ਸ਼ੂਟ ਕਰੀ। ਉਹ ਉੱਥੇ ਜਾ ਕੇ ਇੱਕ ਹੜ੍ਹ ਪੀੜਤ ਔਰਤ ਬਣ ਕੇ, ਹਾਲਾਂਕਿ ਉਹਦਾ ਹੜ੍ਹਾਂ ਦੇ ਨੇੜੇ ਤੇੜੇ ਵੀ ਕੋਈ ਲੈਣ ਦੇਣਾ ਨਹੀਂ, ਇੱਕ ਹੜ੍ਹ ਪੀੜਤ ਔਰਤ ਬਣ ਕੇ ਉਹ ਰੋਣ ਦੀ ਐਕਟਿੰਗ ਕਰਦੀ ਹੈ। ਸੀਐਮ ਸਾਹਿਬ ਉਹਨੂੰ ਬੁਲਾਉਂਦੇ ਹੈ, ਉਹਨੂੰ ਬੁਲਾਉਂਦੇ ਬੁਲਾਉਂਦੇ ਉਹਨਾਂ ਦੀ ਵੀ ਅੱਖਾਂ ਭਰ ਆਉਂਦੀਆਂ, ਉਹਦੀ ਪੂਰੇ ਚੰਗੇ ਤਰੀਕੇ ਨਾਲ ਸ਼ੂਟ ਹੁੰਦੀ ਹੈ, ਡਰੋਨ ਸ਼ਾਟ ਹੁੰਦੇ ਆ, ਟੌਪ ਸ਼ਾਟ, ਫਲਾਨਾ ਸ਼ਾਟ ਕਰਕੇ ਉਹਨੂੰ ਇੱਕ ਵੀਡੀਓ ਬਣਾ ਕੇ ਪ੍ਰਚਾਰਿਆ ਜਾਂਦਾ ਵੀ ਦੇਖੋ ਜੀ ਦੇਖੋ ਕਿੰਨੇ ਰਹਿਮ ਦਿਲ ਸਾਡੇ ਸੀਐਮ ਸਾਹਿਬ। ਪਰ ਅਸਲੀਅਤ ਲੋਕਾਂ ਦੇ ਸਾਹਮਣੇ ਆ ਗਈ ਵੀ ਉਹ ਸਿਰਫ ਇੱਕ ਡਰਾਮਾ ਸੀ। ਰੋਮ ਜਲ ਰਿਹਾ ਸੀ ਤੇ ਨੀਰੋ ਬੰਸਰੀ ਵਜਾ ਰਿਹਾ ਸੀ। ਅਕਸਰ ਇਹ ਚੀਜ਼ ਕਹਾਵਤ ਸੁਣਦੇ ਹੁੰਦੇ ਆ, ਪਰ ਅੱਜ ਪੰਜਾਬ ਦੇ ਵਿੱਚ ਤਾਂ ਅਸਲੀਅਤ ਦੇਖਣ ਨੂੰ ਮਿਲ ਗਈ ਯਾਰ। ਜਦੋਂ ਪੰਜਾਬ ਦੇ ਲੋਕ ਮਰ ਰਹੇ ਨੇ, ਸਾਡੇ ਡੰਗਰ ਪਸ਼ੂ, ਸਾਡੀ ਜਿਣਸ ਪਾਣੀਆਂ ਦੇ ਵਿੱਚ ਰੁੜੀ ਜਾ ਰਹੀ ਹੈ, ਉਹਨਾਂ ਪਾਣੀਆਂ ਦੇ ਉੱਪਰ ਇੱਕ ਕਿਸ਼ਤੀ 'ਚ ਬੈਠ ਕੇ ਤੁਹਾਡੇ ਤਿੰਨ ਮੰਤਰੀ ਸੈਰ ਕਰਦੇ ਜਾ ਰਹੇ ਹੈ ਤੇ ਉੱਥੇ ਗੱਲਾਂ ਕਰ ਰਹੇ ਨੇ ਗੋਆ ਦੇ ਪਾਣੀ ਦੀ ਛੁੱਟੀਆਂ ਦੀਆਂ, ਕਰੂਜ਼ ਸ਼ਿਪਾਂ ਦੀਆਂ, ਵੀ ਫਲਾਨੇ ਬੇੜੇ ਦੇ ਵਿੱਚ ਆਹ ਨਜ਼ਾਰਾ ਹੁੰਦਾ, ਸਵੀਡਨ ਦਾ ਨਜ਼ਾਰਾ ਹੀ ਅਲੱਗ ਹੈ।
ਮੈਂ ਨਾ ਜੀ ਸਵੀਡਨ ਗਿਆ, ਕਰੂਜ਼ ਦੇ ਵਿੱਚ ਨਾ 24 ਘੰਟੇ ਵਿੱਚ ਹੀ ਕਰੂਜ਼ ਜਿਹੜੇ ਹੁੰਦੇ ਵੱਡੇ ਸਮੁੰਦਰੀ ਬੇੜੇ, ਵਿੱਚ ਹੀ ਹੋਟਲ, ਵਿੱਚ ਹੀ ਸਾਰਾ ਕੁਝ।
ਹੁਣ ਗੋਆ ਦੇ ਵਿੱਚ ਇਹ ਕੁਝ।
ਤੁਹਾਨੂੰ ਉੱਥੇ ਛੁੱਟੀਆਂ ਯਾਦ ਆ ਰਹੀਆਂ, ਤੁਸੀਂ ਉਸ ਨੂੰ ਕੀ ਘੁੰਮਣ ਗਏ ਹੋ ਉੱਥੇ ਬੇੜਾ ਲੈ ਕੇ? ਤੁਸੀਂ ਸ਼ਰਮ ਆਉਣੀ ਚਾਹੀਦੀ ਹੈ ਯਾਰ ਤੁਹਾਨੂੰ ਸ਼ਰਮ। ਇਹੀ ਡਰਾਮਿਆਂ ਦੇ ਵਿੱਚ ਲੱਗ ਕੇ ਰਹਿ ਗਏ। ਬੀਤੇ ਦਿਨੀ ਸਾਡੇ ਗੋਇਲ ਸਾਹਿਬ ਦੀ ਵੀ ਇੱਕ ਵੀਡੀਓ ਲੀਕ ਆਪਣਾ ਹੋਈ ਸੀਗੀ, ਅਸੀਂ ਵੀ ਪਾਈ ਸੀਗੀ, ਕਿਸੇ ਭਰਾ ਨੇ ਪੇਜ ਵਾਲੇ ਨੇ ਪਾਈ, ਜਿੱਥੇ ਉਹਨਾਂ ਦਾ ਪੀਏ ਕਹਿ ਰਿਹਾ ਵੀ ਖੜ ਜਾ ਯਾਰ ਫੇਰ ਗੱਲ ਕਰੂੰਗਾ, ਮੰਤਰੀ ਜੀ ਪਾਣੀ 'ਚ ਖੜੇ ਨੇ ਤੇ ਮੰਤਰੀ ਜੀ ਐਨ ਸੁੱਕੀ ਥਾਂ ਤੇ ਖੜੇ ਹੁੰਦੇ। ਡਰਾਮਿਆਂ ਤੋਂ ਬਿਨਾਂ ਕੰਮ ਹੀ ਨਹੀਂ ਯਾਰ ਤੁਹਾਨੂੰ ਕੋਈ। ਵੀਰੇ ਲੋਕਾਂ ਨੂੰ ਤੁਹਾਡੇ ਡਰਾਮੇ ਨਹੀਂ ਚਾਹੀਦੇ। ਲੋਕ ਕਹਿੰਦੇ ਆ ਸਾਡਾ ਸੀਐਮ ਸਾਹਿਬ ਸਾਨੂੰ ਸੜਕ ਤੇ ਬੈਠਾ ਰੋਟੀ ਖਾਂਦਾ ਨਹੀਂ ਚਾਹੀਦਾ। ਪਹਿਲੀ ਗੱਲ ਤਾਂ ਪੰਜਾਬ ਦੇ ਲੋਕ ਇਸ ਲਾਇਕ ਹੈਗੇ ਆ, ਜੇ ਸਾਡਾ ਮੁੱਖ ਮੰਤਰੀ ਜਾਊਗਾ ਉਹਨੂੰ ਘੱਟੋ ਘੱਟ ਹੋਰ ਨਹੀਂ ਕੁਛ ਇੱਕ ਮੰਜਾ ਤਾਂ ਡਾਹੀ ਦੇਵਾਂਗੇ ਯਾਰ। ਪਰ ਇਹ ਫੋਟੋ ਦੇਖ ਕੇ ਵੀ ਸੀਐਮ ਸਾਹਿਬ ਸੜਕ ਤੇ ਬੈਠੇ ਰੋਟੀ ਖਾ ਰਹੇ, ਤੁਹਾਨੂੰ ਕੀ ਲੱਗਦਾ ਲੋਕਾਂ 'ਚ ਕੋਈ ਹੌਸਲਾ, ਕੋਈ ਵਿਸ਼ਵਾਸ ਆਉਂਦਾ ਹੋਊਗਾ? ਨੋ। ਸਾਨੂੰ ਸਾਡਾ ਮੁੱਖ ਮੰਤਰੀ ਇਸ ਤਰ੍ਹਾਂ ਨਾਲ ਲਾਚਾਰ ਹੋਇਆ ਸੜਕ ਤੇ ਬੈਠਾ ਨਹੀਂ ਚਾਹੀਦਾ। ਸਾਨੂੰ ਸਾਡਾ ਮੁੱਖ ਮੰਤਰੀ ਚਾਹੀਦਾ ਕੋਈ ਤਕੜਾ ਵਾਰ ਰੂਮ ਬਣਾਇਆ ਹੋਵੇ ਜਿੱਥੇ ਸਾਰੀ ਪ੍ਰਸ਼ਾਸਨ, ਸਾਰੀ ਅਫਸਰਸ਼ਾਹੀ ਇਕੱਠੀ ਕਰੀ ਹੋਵੇ, ਪੂਰੇ ਪੰਜਾਬ ਦੀ ਕੱਲੀ ਕੱਲੇ ਚੱਪੇ ਚੱਪੇ ਤੇ ਨਿਗਾਹ ਰੱਖੀ ਹੋਵੇ, ਕੱਲੀ ਕੱਲੀ ਇਵੈਂਟ ਤੇ ਤੁਹਾਡੀ ਨਿਗਾਹ ਹੋਵੇ। ਉੱਥੋਂ ਖੜਾ ਸਾਡਾ ਸੀਐਮ ਕਹੇ ਵੀ ਉਹ ਪੰਜਾਬੀਓ ਬੇਫਿਕਰ ਰਹੋ, ਆਹ ਦੇਖੋ ਇੱਥੇ ਸਾਰੀ ਅਸੀਂ ਟੈਕਨੋਲੋਜੀ ਚੀਜ਼ਾਂ ਲਾ ਰੱਖੀਆਂ, ਕੱਲੀ ਕੱਲੀ ਚੀਜ਼ ਤੇ ਨਿਗਾਹ, ਤੁਹਾਨੂੰ ਇਸ ਦੇ ਵਿੱਚੋਂ ਤੁਹਾਡਾ ਬਾਲ ਨਹੀਂ ਬਾਕਾ ਹੋਣ ਦੇਵਾਂਗੇ। ਫਿਰ ਕੌਨਫੀਡੈਂਸ ਆਊਗਾ ਪੰਜਾਬੀਆਂ ਦੇ ਵਿੱਚ। ਪੰਜਾਬ ਨੂੰ ਕੋਈ ਫਰਕ ਨਹੀਂ ਪੈਂਦਾ ਇਹਨਾਂ ਚੀਜ਼ਾਂ ਦਾ ਵੀ ਤੁਸੀਂ ਕੁੜਤੇ ਲਵੇੜੀ ਫਿਰਦੇ ਹੋ ਜਾਂ ਸੜਕ ਤੇ ਬਹਿ ਕੇ ਰੋਟੀਆਂ ਖਾਂਦੇ ਹੋ। ਤੁਸੀਂ ਪਹਿਲਾਂ ਕਹਿੰਦੇ ਹੁੰਦੇ ਸੀ ਉਹ ਜੀ ਉੱਤੋਂ ਦੀ ਹੈਲੀਕਾਪਟਰ ਲੈ ਕੇ ਲੰਘ ਜਾਂਦੇ ਆ ਜੀ, ਆਉਂਦੇ ਨਹੀਂ। ਉਹ ਮਹਾਰਾਜ ਤੁਸੀਂ ਕੁੜਤੇ ਲਬੇੜ ਕੇ ਜਾਂ ਸੜਕਾਂ ਤੇ ਰੋਟੀਆਂ ਖਾ ਕੇ ਕੀ ਕਰਤਾ ਲੋਕਾਂ ਦਾ? ਲੋਕ ਮਰ ਰਹੇ ਨੇ ਤੇ ਤੁਹਾਨੂੰ ਡਰਾਮੇਬਾਜ਼ੀ ਦੀ ਪਈ ਹੈ। ਜਦੋਂ ਤਾਂ ਲੋਕ ਕਹਿੰਦੇ ਆ ਬਾਈ ਜੀ ਉੱਤੋਂ ਲੰਘ ਜਾਓ, ਉੱਤੋਂ ਲੰਘ ਜਾਓ, ਛੱਡੋ, ਚਾਹੇ ਸੈਕਟਰੀਏਟ 'ਚ ਬੈਠੇ ਰਹੋ, ਪਰ ਸਾਡਾ ਕੰਮ ਕਰੋ, ਸਾਨੂੰ ਬਚਾਓ। ਲੋਕਾਂ ਨੂੰ ਜੇ ਹੜ੍ਹਾਂ ਤੋਂ ਬਚਾਇਆ ਹੁੰਦਾ, ਤੁਸੀਂ ਚਾਹੇ ਜਮ੍ਹਾਂ ਘਰਾਂ ਚੋਂ ਨਾ ਨਿਕਲਦੇ, ਲੋਕ ਤਾਂ ਵੀ ਤੁਹਾਨੂੰ ਤਾੜੀਆਂ ਮਾਰ-ਮਾਰ ਕਹਿੰਦੇ ਵੀ ਹਾਂ ਯਾਰ ਆਹ ਸਰਕਾਰ ਨੇ ਬਚਾ ਲਿਆ। ਤੇ ਕਦੇ ਹੈਲੀਕਾਪਟਰ ਦੇ ਕੇ, ਮੈਂ ਤਾਂ ਹੈਲੀਕਾਪਟਰ ਦੇ ਆਇਆ, ਮੈਂ ਤਾਂ ਐਂ ਕਰਤਾ, ਤੁਹਾਡੇ ਬੰਦੇ ਉਹਨਾਂ ਨਾਲ ਜਾ ਕੇ ਹੈਲੀਕਾਪਟਰ ਨਾਲ ਫੋਟੋ ਆਪ ਕਰੀ ਜਾਂਦੇ ਆ। ਕਦੇ ਲੋਕਾਂ ਦੀ ਆਈ ਰਾਹਤ ਸਮੱਗਰੀ ਨੂੰ ਤੁਹਾਡੇ ਮੰਤਰੀ ਆਪਦਾ ਕਹਿ ਕੇ ਮੋਢੇ ਤੇ ਝੋਲਾ ਜਿਹਾ ਧਰ ਕੇ ਫੋਟੋ ਖਿਚਾ ਲੈਂਦੇ। ਉਹ ਬੱਸ ਕਰੋ ਇਹਨਾਂ ਚੀਜ਼ਾਂ ਨੂੰ, ਤੁਸੀਂ ਸਰਕਾਰ ਦੇ ਵਿੱਚੋਂ ਹੈ ਜੀ।
ਚਾਰ ਬੋਤਲਾਂ ਗੇਰ ਕੇ ਗਏ ਜੀ ਉੱਥੇ ਹੈਲੀਕਾਪਟਰ।
ਚਾਰ ਬੋਤਲਾਂ ਕਹਿੰਦੇ ਡੇਗ ਕੇ ਗਿਆ ਤੇ ਨੁਕਸਾਨ ਉਦੋਂ ਵੱਧ ਕਰ ਗਿਆ।
ਨੁਕਸਾਨ।
ਹਾਂ, ਮੈਂ ਉਹੀ ਦੇਖ ਰਿਹਾ ਸੀ, ਉਹਨਾਂ ਨੇ ਸਾਰੇ ਟਾਰਪਲਿਨ ਵਗੈਰਾ ਸਾਰੇ ਉਡਾਤੇ। ਤੇ ਤੁਸੀਂ ਇਹਨਾਂ ਚੀਜ਼ਾਂ 'ਚ ਨਾ ਕਰੋ। ਤੁਹਾਡੇ ਕੋਲੇ ਸਰਕਾਰ ਹੈ, ਬਹੁਤ ਵੱਡੀ ਜ਼ਿੰਮੇਵਾਰੀ ਹੈ। 3 ਕਰੋੜ ਲੋਕਾਂ ਨੇ ਆਪਦਾ ਭਵਿੱਖ ਤੁਹਾਡੇ ਹੱਥਾਂ 'ਚ ਫੜਾਇਆ ਵਾ। ਸਾਡਾ ਇੱਕ ਪੱਤਰਕਾਰ ਹਰਿਕਾ ਹੈੱਡ ਵਰਕਸ ਤੇ ਜਾ ਕੇ ਦਿਖਾਉਂਦਾ ਹੈ ਵੀ ਰਾਤ ਨੂੰ ਉੱਥੇ ਸਫਾਈ ਸੇਵਕਾਂ ਤੋਂ ਬਿਨਾਂ ਕੋਈ ਬੰਦਾ ਹੀ ਨਹੀਂ ਯਾਰ। ਇੰਨੀ ਇੰਪੋਰਟੈਂਟ ਜਗ੍ਹਾ ਜਿੱਥੇ ਮਿੰਟਾਂ 'ਚ ਮਤਲਬ ਸਾਡੇ ਪੰਜਾਬ ਦੀ ਤਕਦੀਰ ਬਦਲੀ ਜਾ ਸਕਦੀ ਹੈ, ਪਾਣੀ ਚੜ੍ਹਿਆ ਆ ਸਕਦਾ ਹੈ, ਉੱਥੇ ਅਫਸਰ ਹੀ ਕੋਈ ਅਵੇਲੇਬਲ ਨਹੀਂ ਹੈਗਾ। ਤੇ ਜਦੋਂ ਮੰਤਰੀ ਜੀ ਨੂੰ ਫੋਨ ਕਰਕੇ ਕਿਹਾ ਜਾਂਦਾ ਤੇ ਮੰਤਰੀ ਜੀ ਕਹਿੰਦੇ ਕੋਈ ਨਹੀਂ ਜੀ, ਉਹਨਾਂ ਨੂੰ ਸਸਪੈਂਡ ਕਰ ਦਿੰਦੇ ਆ। ਬਾਈ ਜੀ, ਸਸਪੈਂਡ ਕੱਲੇ ਮੰਤਰੀ ਜੀ, ਅਫਸਰ ਨੂੰ ਨਹੀਂ ਫਿਰ ਸਸਪੈਂਡ ਤੁਹਾਨੂੰ ਕਿਉਂ ਨਹੀਂ ਕਰਿਆ ਜਾਣਾ ਚਾਹੀਦਾ? ਤੁਹਾਡੀ ਕਿਉਂ ਨਹੀਂ ਜ਼ਿੰਮੇਵਾਰੀ ਬਣਦੀ? ਕਿਉਂ ਨਹੀਂ ਤੁਹਾਨੂੰ ਪਤਾ ਵੀ ਉੱਥੇ ਤੁਸੀਂ ਇਹ ਨਿਗਾਹ ਰੱਖੋ? ਜੇ ਇੱਕ ਪੱਤਰਕਾਰ ਨੂੰ ਪਤਾ ਵੀ ਇੰਨੀ ਇੰਪੋਰਟੈਂਟ ਜਗ੍ਹਾ ਉੱਥੇ ਜਾ ਕੇ ਮੈਂ ਸਰਪ੍ਰਾਈਜ਼ ਵਿਜ਼ਿਟ ਕਰਾਂ, ਤੁਹਾਡਾ ਨਹੀਂ ਫਰਜ਼ ਬਣਦਾ ਉੱਥੇ ਸਰਪ੍ਰਾਈਜ਼ ਵਿਜ਼ਿਟ ਕਰਨ ਦਾ? ਅੱਜ ਜਨਾਬ ਸਾਨੂੰ ਲੋੜ ਨਹੀਂ ਤੁਹਾਡੇ ਨਾਲ ਡਰਾਮਿਆਂ ਦੀ ਵੀ ਕਦੇ ਕੁੜਤੇ ਲਵੇੜ ਲਏ, ਕਦੇ ਪਜਾਮੇ ਲਵੇੜ ਲਏ, ਕਦੇ ਕੁਛ ਕਰ ਲਏ। ਸਾਡੀ ਸਰਕਾਰ ਹੋ ਤੁਸੀਂ, ਸਾਡੇ ਰਹਿਨੁਮਾ ਹੋ ਤੁਸੀਂ। ਸਾਨੂੰ ਜ਼ਰੂਰਤ ਹੈ ਅੱਜ ਤੁਸੀਂ ਕੰਟਰੋਲ ਸਾਰਾ ਚੱਪਾ ਚੱਪਾ ਪੰਜਾਬ ਦਾ ਤੁਸੀਂ ਐ ਬੰਨ੍ਹਿਆ ਪਿਆ ਹੋਵੇ ਤੁਹਾਡਾ ਵੀ ਬੇਫਿਕਰ ਰਹੋ, ਕਿਤੇ ਕੋਈ ਅਫਸਰ ਕੁਤਾਹੀ ਨਹੀਂ ਕਰਨ ਦੇਵਾਂਗੇ। ਸਾਡੇ ਵਲੰਟੀਅਰ, ਸਾਡੇ ਲੀਡਰ ਪੂਰੇ ਪੰਜਾਬ ਨੂੰ ਸੈਕਟਰਾਂ ਦੇ ਵਿੱਚ ਅਲੱਗ-ਅਲੱਗ ਦੇ ਵਿੱਚ ਵੰਡ ਕੇ ਉੱਥੇ ਜ਼ਿੰਮੇਵਾਰੀਆਂ ਲੱਗੀਆਂ ਹੋਣ ਵੀ ਉਰੇ ਇੱਲ ਵਰਗੀ ਨਿਗਾਹ ਤੂੰ ਰੱਖਣੀ ਆ, ਵੀ ਉਰੇ ਸਾਰੀ ਐਫੀਸ਼ੀਐਂਸੀ ਨਾਲ ਸਾਰਾ ਕੁਝ ਤੂੰ ਕਰਾਉਣਾ, ਆਹ ਜ਼ਿੰਮੇਵਾਰੀ ਫਲਾਨਿਆਂ ਤੇਰੀ, ਆਹ ਜ਼ਿੰਮੇਵਾਰੀ ਫਲਾਨਿਆਂ ਤੇਰੀ। ਅੱਜ ਪੂਰੇ ਪੰਜਾਬ ਦੇ ਲੋਕ, ਪੂਰੇ ਦੇਸ਼ ਦੇ ਲੋਕ ਆਪਦੇ ਦਸਵੰਧ ਕੱਢ ਕੇ ਲੋਕਾਂ ਦੀ ਮਦਦ ਕਰਨ ਲਈ ਤਿਆਰ ਨੇ, ਕਿਉਂਕਿ ਸਰਕਾਰ ਤੋਂ ਉਹਨਾਂ ਨੂੰ ਪਤਾ ਹੈ ਵੀ ਕੁਝ ਮਿਲਣਾ ਨਹੀਂ। ਪਰ ਕੀ ਉਹਨਾਂ ਨਾਲ ਕੋਆਰਡੀਨੇਸ਼ਨ ਕਰਨ ਲਈ ਤੁਸੀਂ ਕੋਈ ਕਮੇਟੀ ਬਣਾਈ? ਕਿਉਂਕਿ ਇਕੱਲੇ ਅੱਜ ਦੀ ਪ੍ਰੋਬਲਮ ਨਹੀਂ ਹੈ, ਅੱਜ ਤਾਂ ਸਾਡੇ ਫੇਰ ਉੱਥੇ ਬਹੁਤ ਰਾਸ਼ਨ ਚੀਜ਼ਾਂ ਲੋਕ ਜਾ ਲੈ ਕੇ ਪਹੁੰਚ ਜਾਣਗੇ, ਪਰ ਅਗਲੇ 2 ਮਹੀਨੇ, 4 ਮਹੀਨੇ, 6 ਮਹੀਨੇ, ਸਾਲ ਤੱਕ ਜਾ ਕੇ ਇਹ ਸਾਡਾ ਮਸਾਂ ਜਾ ਕੇ ਗੱਡੀ ਸ਼ਾਇਦ ਲੀਹ ਤੇ ਚੜ੍ਹੇ ਲੋਕਾਂ ਦੀ, ਉਨੀ ਦੇਰ ਤੱਕ ਉਹਨਾਂ ਨੂੰ ਜਿਹੜੀ ਮਦਦ ਪਹੁੰਚਦੀ ਉਹਦੇ ਲਈ ਕੀ ਕਰਿਆ ਤੁਸੀਂ? ਤੁਹਾਡਾ ਫਰਜ਼ ਬਣਦਾ ਸੀ ਤੁਸੀਂ ਕੋਈ ਕੋਆਰਡੀਨੇਸ਼ਨ ਕਰਦੇ ਵੀ ਭਾਈ ਜਿਹੜੀ ਜਿਹੜੀ ਜਿੱਥੇ ਜਿੱਥੇ ਰਿਕੁਆਇਰਮੈਂਟ ਹੋਊਗੀ ਅਸੀਂ ਸਿਵਲ ਸੁਸਾਇਟੀਜ਼ ਨੂੰ, NGOs ਨੂੰ ਦੱਸਾਂਗੇ, ਆਹ ਹੈਲਪ ਡੈਸਕ ਹੈ ਜਾਂ ਇਨਫੋਰਮੇਸ਼ਨ ਇੱਥੋਂ ਤੁਹਾਨੂੰ ਮਿਲ ਜੂਗੀ, ਤੁਸੀਂ ਉੱਥੇ ਉਹ ਚੀਜ਼ ਜਾ ਕੇ ਪਹੁੰਚਾਓ ਤਾਂ ਕਿ ਲੋੜੀਂਦੀਆਂ ਚੀਜ਼ਾਂ ਪਹੁੰਚ ਸਕਣ। ਤੇ ਜਿਹੜੇ ਬੰਦਿਆਂ ਨੇ ਅੱਜ ਨਹੀਂ ਤਾਂ ਅਗਲੇ ਮਹੀਨੇ ਕੌਣ ਪਹੁੰਚਾਊਗਾ, ਉਸ ਤੋਂ ਅਗਲੇ ਮਹੀਨੇ ਕੌਣ ਪਹੁੰਚਾਊਗਾ, ਕੋਈ ਇਹੋ ਜਿਹਾ ਸਿਸਟਮ, ਕੋਈ ਚੀਜ਼ ਤੁਸੀਂ ਬਣਾਈ? ਨਹੀਂ ਬਣਾਈ। ਕਿਉਂ? ਕਿਉਂਕਿ ਤੁਸੀਂ ਆਪਦੀ ਡਰਾਮੇਬਾਜ਼ੀ ਦੇ ਵਿੱਚ, ਆਪਦੀ ਵੀਡੀਓਗ੍ਰਾਫੀ ਦੇ ਵਿੱਚ ਬਿਜ਼ੀ ਹੋ। ਸ਼ਰਮ ਕਰ ਲਓ, ਸ਼ਰਮ ਕਰ। ਜੋ ਤੁਸੀਂ ਲੋਕਾਂ ਨੂੰ ਮਾਰਨਾ ਸੀ ਉਹ ਤਾਂ ਮਾਰਤਾ, ਉਹਦਾ ਹਿਸਾਬ ਕਿਤਾਬ ਤਾਂ ਨਾ ਲੋਕ ਤੁਹਾਡੇ ਨਾਲ 2027 ਦੇ ਵਿੱਚ ਸੜਕਾਂ ਤੇ ਪਿੰਡਾਂ ਦੀਆਂ ਤੇ ਕਰਨਗੇ। ਪਰ ਮੈਂ ਕਹਿੰਦਾ ਹਲੇ ਵੀ ਮਾੜਾ ਮੋਟਾ ਆਪਦੀ ਜ਼ਮੀਰ ਨੂੰ ਜਗਾ ਕੇ ਉੱਠ ਖੜੋ, ਪੰਜਾਬ ਦੇ ਹੱਕ 'ਚ ਖੜ ਜਾਓ, ਪੰਜਾਬੀਆਂ ਨੂੰ ਮਾੜਾ ਮੋਟਾ ਬਚਾਉਣ ਲਈ ਰਾਹਤ ਦੇ ਦਿਓ। ਕੋਈ NDRF ਬੁਲਾਉਣੀ ਹੈ, ਕੋਈ ਫੌਜ ਬੁਲਾਉਣੀ ਹੈ, ਜੋ ਕਰਨਾ ਹੈ ਉਹਨੂੰ ਵੀਰ ਬਣ ਕੇ ਕਰ ਲਓ, ਤਾਂ ਕਿ ਉਸ ਅਕਾਲ ਪੁਰਖ ਦੀ ਕਚਹਿਰੀ ਤਾਂ ਘੱਟੋ ਘੱਟ ਮੂੰਹ ਦਿਖਾਉਣ ਜੋਗੇ ਰਹੋ ਨਾ। ਲੋਕਾਂ ਦੀ ਕਚਹਿਰੀ ਤਾਂ ਮੂੰਹ ਤੁਸੀਂ ਹੁਣ ਦਿਖਾਉਣ ਜੋਗੇ ਰਹੇ ਨਹੀਂ, ਤੁਹਾਡਾ ਕੰਮ ਖਤਮ ਹੋ ਗਿਆ, ਪਰ ਘੱਟੋ ਘੱਟ ਉਸ ਉਤਲੀ ਕਚਹਿਰੀ 'ਚ ਮੂੰਹ ਦਿਖਾਉਣ ਜੋਗੇ ਰਹਿ ਜਾਓ। ਇਸ ਲਈ ਉੱਠ ਕੇ ਸਾਂਭ ਲਓ, ਸਾਂਭ ਲਓ। ਹਲੇ ਵੀ ਲੋਕਾਂ ਨੂੰ ਬਹੁਤ ਉਮੀਦਾਂ ਨੇ ਤੁਹਾਡੇ ਤੋਂ। ਇਸ ਤਰ੍ਹਾਂ ਦੇ ਹਾਲਾਤ ਨਾ ਕਰ ਦਿਓ ਵੀ ਲੋਕ ਵਿਸ਼ਵਾਸ ਉੱਠ ਜੇ ਤੇ ਉਰੇ ਆਪਦਾ ਫੈਲਣ ਤੋਂ ਬਾਅਦ ਕੁਝ ਹੋਰ ਮਾਹੌਲ ਬਣ ਜਾਵੇ। ਕਿਰਪਾ ਕਰਕੇ ਮੈਂ ਕਹੂੰਗਾ ਸਰਕਾਰ ਨੂੰ, ਜਾਗ ਜੋ, ਜਾਗ ਜੋ, ਜਾਗ ਜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।